ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਕਾਮਰੇਡ ਵੀ ਆਈ ਲੈਨਿਨ ਦੀ ਅ, ਅਮ, ਇੱਕ ਸੌ ਇੱਕਵੀਂ ਬਰਸੀ ਹੈ ਤੇ ਅੱਜ ਤੋਂ ਇੱਕ ਸੌ ਇੱਕ ਸਾਲ ਪਹਿਲਾਂ ਉਹ ਸਾਨੂੰ ਸਾਰਿਆਂ ਨੂੰ ਵਿਛੋੜਾ ਦੇ ਗਈ ਸੀ ਦੇ ਗਏ ਸੀ ਤੇ ਉਹਨਾਂ ਨੇ ਅ, ਸੋਵੀਅਤ ਯੂਨੀਅਨ ਦੇ ਵਿੱਚ ਇਨਕਲਾਬ ਕਰਕੇ ਸ- ਅ, ਜਿਹੜਾ ਹੈ ਦੁਨੀਆ ਭਰ ਦੇ ਲੋਕਾਂ ਨੂੰ ਇੱਕ ਨਵਾਂ ਰਾਹ ਦੱਸਿਆ ਸੀਗਾ। ਤੇ ਉਹਨਾਂ ਦੀ ਦੇ ਉ- ਇਸ ਇੱਕ ਸੌ ਇੱਕਵੀਂ ਵਰਸੀ ਦੇ ਉੱਤੇ ਅਸੀਂ ਉਹਨਾਂ ਨੂੰ ਇਨਕਲਾਬੀ ਸ਼ਰਧਾਂਜਲੀ ਭੇਂਟ ਕਰਦੇ ਹਾਂ। ਉਹਨਾਂ ਦੀਆਂ ਕੁਝ ਗੱਲਾਂ, ਬਹੁਤ ਸਾਰੀਆਂ ਗੱਲਾਂ ਨੇ, ਉਹਨਾਂ ਦੀਆਂ ਕਿਤਾਬਾਂ ਨੇ ਕਿੰਨੀਆਂ ਹੀ, ਉਹਨਾਂ ਦੀ ਗੱਲ ਨਹੀਂ ਕਰ ਰਹੇ ਅਸੀਂ, ਸਿਰਫ ਕੁਝ ਗੱਲ ਇਹ ਦੱਸ ਰਹੇ ਹਾਂ ਕਿ ਉਹ ਇਹ ਕਹਿੰਦੇ ਸੀ ਵੀ ਕਈ ਦਹਾਕੇ ਅਜਿਹੇ ਹੁੰਦੇ ਐ ਜਦੋਂ ਕੋਈ ਵੀ ਕੁਝ ਵੀ ਇਨਕਲਾਬੀ ਨਹੀਂ ਵਾਪਰਦਾ, ਪਰ ਕਦੇ-ਕਦੇ ਕੁਝ ਹਫ਼ਤਿਆਂ 'ਚ ਹੀ ਬਹੁਤ ਕੁਝ ਇਨਕਲਾਬੀ ਵਾਪਰ ਜਾਂਦਾ ਹੈ। ਇਹਦਾ ਮਾਇਨਾ ਇਹ ਵੀ ਨਹੀਂ ਕਿ ਅਸੀਂ ਉਹ ਉਡੀਕਦੇ ਰਹੀਏ ਕਿ ਉਹ ਹਫ਼ਤੇ ਕਦੋਂ ਆਉਣਗੇ ਜਦੋਂ ਇਹ ਇਨਕਲਾਬੀ ਵਾਪਰੂਗਾ ਤੇ ਸਾਲ ਐਵੇਂ ਜਾਂਦੇ ਰਹਿਣਗੇ। ਸਾਨੂੰ ਜਥੇਬੰਦਕ ਤੌਰ ਤੇ ਉਹਨਾਂ ਦੇ ਜਿਹੜੇ ਦੱਸੇ ਹੋਏ ਅਸੂਲ ਨੇ, ਉਹਨਾਂ ਦੇ ਉੱਤੇ ਕਾਇਮ ਰਹਿਣਾ ਚਾਹੀਦਾ ਹੈ। ਉਹ ਇਹ ਕਹਿੰਦੇ ਸੀ ਕਿ ਕਿਸੇ ਵੀ ਇਨਕਲਾਬੀ ਪਾਰਟੀ ਤੋਂ ਬਿਨਾਂ ਕੋਈ ਇਨਕਲਾਬ ਵੀ ਨਹੀਂ ਹੋ ਸਕਦਾ। ਇਹਦਾ ਮਤਲਬ ਹੈ ਇਨਕਲਾਬੀ ਪਾਰਟੀ ਬਣਾਉਣੀ ਪੈਂਦੀ ਹੈ। ਤੇ ਅਗਲੀ ਗੱਲ ਇੱਕ ਉਹਨਾਂ ਨੇ ਇਹ ਕਿਹਾ ਕਿ ਇਨਕਲਾਬੀ ਸਿਧਾਂਤ ਤੋਂ ਬਿਨਾਂ ਕੋਈ ਇਨਕਲਾਬੀ ਲਹਿਰ ਨਹੀਂ ਹੋ ਸਕਦੀ। ਸੋ ਆਓ ਇਹਨਾਂ ਗੱਲਾਂ ਤੇ ਅਮਲ ਕਰੀਏ ਤਾਂ ਕਿ ਅਸੀਂ ਕੋਈ ਭਾਰਤ ਦੇ ਲੋਕਾਂ ਨੂੰ ਉਹਨਾਂ ਦੀ ਭੁੱਖਮਰੀ, ਕੰਗਾਲੀ ਤੇ ਬਾਕੀ ਚੀਜ਼ਾਂ ਤੋਂ ਛੁਟਕਾਰਾ ਦਵਾ ਸਕੀਏ। ਸੋ ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਹੈ ਕਿ ਅ, ਜਿਹੜੀਆਂ ਯੂ ਜੀ ਸੀ ਦੇ ਡਰਾਫਟ ਰੈਗੂਲੇਸ਼ਨ ਆਏ ਆ- ਆਏ ਹੈ ਪਿੱਛੇ, ਉਹਦੇ ਉੱਤੇ ਤਾਮਿਲਨਾਡੂ ਦੇ ਮੁੱਖ ਮੰਤਰੀ ਨੇ ਕੱਲ੍ਹ ਜਿਹੜੇ ਦੇਸ਼ ਦੇ ਜਿਹੜੇ ਵਿੱਦਿਆ ਮੰਤਰੀ ਹੈ ਸ਼੍ਰੀ ਧਰਮਿੰਦਰ ਪ੍ਰਧਾਨ, ਉਹਨਾਂ ਨੂੰ ਚਿੱਠੀ ਲਿਖ ਕੇ ਇਹ ਡਰਾਫਟ ਵਾਪਸ ਲੈਣ ਦੀ ਮੰਗ ਕੀਤੀ ਹੈ। ਤੇ ਉਹਨਾਂ ਨੇ ਨਾਲ ਦੀ ਨਾਲ ਹੀ ਜਿਹੜੀਆਂ ਗੈਰ ਕਾਂਗਰਸੀ ਅ, ਸਰਕਾਰਾਂ ਦੇ ਮੁੱਖ ਮੰਤਰੀ ਹੈ, ਜਿਵੇਂ ਦਿੱਲੀ ਹੋ ਗਿਆ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਝਾਰਖੰਡ, ਕਰਨਾਟਕਾ, ਕੇਰਲਾ, ਬ- ਪੱਛਮੀ ਬੰਗਾਲ, ਅ, ਤੇਲੰਗਾਨਾ, ਪੰਜਾਬ, ਇਹਨਾਂ ਦੇ ਮੁੱਖ ਮੰਤਰੀਆਂ ਨੂੰ ਵੀ ਕਿਹਾ ਕਿ ਉਹ ਵੀ ਆਪਣੇ ਆਪਣੇ ਸੂਬਿਆਂ ਦੀਆਂ ਅਸੈਂਬਲੀਜ਼ ਦੇ ਵਿੱਚ ਇਹਨਾਂ ਜਿਹੜੇ ਡਰਾਫਟ ਰੈਗੂਲੇਸ਼ਨ ਰੈਗੂਲੇਸ਼ਨ ਨੇ, ਇਹਨਾਂ ਦੇ ਵਿਰੁੱਧ ਮਤੇ ਪਾਸ ਕਰਨ ਤਾਂ ਕਿ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਇਹਨਾਂ ਨੂੰ ਵਾਪਸ ਲੈਣ ਲਈ ਮਜਬੂਰ ਕੀਤਾ ਜਾ ਸਕੇ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਵੀ ਜਿਹੜੇ ਇਹ ਰੈਗੂਲੇਸ਼ਨਸ ਨੇ, ਇਹ ਬਹੁਤ ਵੱਡੇ ਚੈਲੰਜ ਨੇ ਸਾਡੀ ਜਿਹੜੀ ਅ, ਦੇਸ਼ ਦੀਆਂ ਜਿਹੜੀਆਂ ਯੂਨੀਵਰਸਿਟੀਆਂ ਨੇ ਸਟੇਟ ਦੀਆਂ, ਉਹਨਾਂ ਦੇ ਵਾਸਤੇ, ਉਹਨਾਂ ਦੀ ਆਟੋਨਮੀ ਦੇ ਵਾ ਦੇ ਖਿਲਾਫ। ਤੇ ਇਹ ਅ, ਜਿਹੜੀ ਹੈ ਸੂਬਿਆਂ ਦਾ ਜਿਹੜਾ ਇਹ ਸਿੱਖਿਆ ਦੇ ਉੱਤੇ ਅਧਿਕਾਰ ਹੈ, ਉਸ ਦੇ ਉੱਤੇ ਵੀ ਛਾਪਾ ਨੇ ਬਹੁਤ ਵੱਡਾ।
ਅਗਲੀ ਗੱਲ, ਆਰਜੀ ਕਾਰ ਜਿਹੜਾ ਹਸਪਤਾਲ ਦੇ ਵਿੱਚ ਇੱਕ ਡਾਕਟਰ ਬੇਟੀ ਸਾਡੀ ਦੀ ਬੜਾ ਬੇਰਹਿਮੀ ਨਾਲ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਸੀ ਬਲਾਤਕਾਰ ਤੋਂ ਬਾਅਦ, ਉਸ ਦਾ ਜਿਹੜਾ ਦੋਸ਼ੀ ਹੈ ਸੰਜੇ ਰੋਏ, ਉਸ ਨੂੰ ਕੱਲ੍ਹ ਉੱਥੋਂ ਦੀ ਜਿਹੜੀ ਐਡੀਸ਼ਨਲ ਸੈਸ਼ਨ ਜੱਜ ਹੈ ਸਿਆਲਦਾ ਦੇ ਅਨਿਰਬਨ ਦਾਸ, ਉਹਨਾਂ ਨੇ ਕੱਲ੍ਹ ਆਖਰੀ ਸਾਹ ਰਹਿਣ ਤੱਕ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਵੀ ਇਹ ਜਿਹੜੀ ਪੁਰਾਣੀ ਜਿਹੜੀ ਨੀਤੀ ਹੈ ਸਾਡੀ, ਪੁਰਾਣੀ ਬਹੁਤ ਪੁਰਾਣੀ ਸੋਚ ਕਿ ਵੀ ਜਾਨ ਦੇ ਬਦਲੇ 'ਚ ਜਾਨ ਲੈਣੀ ਚਾਹੀਦੀ ਹੈ, ਉਹ ਅੱਜ ਕੱਲ੍ਹ ਨਹੀਂ ਉਹਦੀ ਲੋੜ। ਤੇ ਉਹਨਾਂ ਨੂੰ ਐਂ ਲੱਗਦਾ ਹੈ ਵੀ ਇਹ ਜਿਹੜਾ ਹੈਗਾ ਜਿੱਥੇ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ, rarest of the rare case, ਵੀ ਬਹੁਤ ਟਾਵਿਆਂ ਵਿਰਲਿਆਂ 'ਚੋਂ ਕੋਈ ਇੱਕ ਅੱਧਾ ਕੇਸ, ਉਸ ਕੈਟੇਗਰੀ 'ਚ ਇਹ ਨਹੀਂ ਆਉਂਦਾ, ਇਸ ਕਰਕੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਦੀ ਬਜਾਏ ਉਮਰ ਕੈਦ ਸੁਣਾਈ ਗਈ ਹੈ। ਪਰ ਤੇ ਨਾਲ ਦੀ ਨਾਲੇ ਉਹਨਾਂ ਨੇ ਸਤਾਰਾਂ ਲੱਖ ਜਿਹੜਾ ਹੈ ਉਹਨਾਂ ਦੇ ਉਸ ਲੜਕੀ ਦੇ ਡਾਕਟਰ ਬੇਟੀ ਦੇ ਮਾਂ-ਬਾਪ ਨੂੰ ਦੇਣ ਲਈ ਕੰਪਨਸੇਸ਼ਨ ਵੀ ਐਲਾਨੀ ਹੈ। ਉਹਨਾਂ ਦੇ ਮਾਂ-ਬਾਪ ਨੇ ਇਹ ਕੰਪਨਸੇਸ਼ਨ ਲੈਣ ਤੋਂ ਇਨਕਾਰ ਕਰ ਦਿੱਤਾ ਤੇ ਉਹ ਕਹਿੰਦੇ ਵੀ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਤੇ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਨੇ ਵੀ ਇਸ ਦਾ ਨੂੰ ਕਿਹਾ ਕਿ ਵੀ ਨਹੀਂ, ਅਸੀਂ ਇਹਦੇ ਖਿਲਾਫ ਅਪੀਲ ਪਾਵਾਂਗੇ ਤੇ ਉਹਨੂੰ ਫਾਂਸੀ ਦੀ ਸਜ਼ਾ ਦੇਣ ਤੱਕ ਅਸੀਂ ਲੜਦੇ ਰਵਾਂਗੇ। ਸੋ ਇਹ ਉਹਨਾਂ ਦੇ ਆਪਣੇ ਆਪਣੇ ਵਿਊ ਪੁਆਇੰਟ ਨੇ। ਸੋ ਅਸੀਂ ਤੁਹਾਡੇ ਨਾਲ ਇੰਨੀ ਗੱਲ ਸਾਂਝੀ ਕਰਨੀ ਸੀ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਹੈ ਕਿ ਟਰੰਪ ਨੇ ਕੱਲ੍ਹ ਸਹੁੰ ਚੁੱਕ ਲਈ। ਸਹੁੰ ਚੁੱਕਣ ਤੋਂ ਬਾਅਦ ਉਸ ਨੇ ਬਹੁਤ ਸਾਰੇ ਐਗਜ਼ੀਕਿਊਟਿਵ ਆਰਡਰ ਪਾਸ ਕੀਤੇ ਹੈ। ਸਭ ਤੋਂ ਪਹਿਲਾ ਆਰਡਰ ਤਾਂ ਇਹ ਪਾਸ ਕੀਤਾ ਵੀ ਪਿ ਦੋ ਹਜ਼ਾਰ ਵੀਹ ਦੇ ਵਿੱਚ ਛੇ ਜਨਵਰੀ ਨੂੰ ਜਦੋਂ ਜੋ ਬਾਈਡਨ ਦਾ ਜਿਹੜਾ ਰਾਸ਼ਟਰਪਤੀ ਵਜੋਂ ਚੋਣ ਨੂੰ ਜਾਇਜ਼ ਠਹਿਰਾਉਣਾ ਸੀ, ਤਾਂ ਉੱਦਣ ਬਹੁਤ ਸਾਰੇ ਇੱਕ ਭੀੜ ਨੇ ਉੱਥੇ ਉਹਨਾਂ ਦੀ ਪਾਰਲੀਮੈਂਟ 'ਤੇ ਹਲ ਹਮਲਾ ਬੋਲਤਾ ਸੀ, ਕੁਛ ਲੋਕ ਜ਼ਖਮੀ ਵੀ ਹੋ ਗਏ ਸੀ। ਉਹਨਾਂ 'ਤੇ ਜਿਹੜਾ ਕੇਸ ਚੱਲਦਾ ਹੈਗਾ ਤਕਰੀਬਨ ਉਹ ਜਿਹੜੇ ਹੈਗੇ ਆ ਪੰਦਰਾਂ ਸੌ ਲੋਕਾਂ ਦੇ ਉੱਤੇ ਜਿਹੜੇ ਉਹ ਕੇਸ ਚੱਲਦੇ ਆ, ਉਹਨਾਂ ਨੂੰ ਮਾਫੀ ਦੇ ਦਿੱਤੀ ਤੇ ਉਹ ਕੇਸ ਵਿਡਰਾਅ ਕਰ ਲਿਆ, ਵਾਪਸ ਲੈ ਲਿਆ। ਦੂਜਾ ਉਹਨਾਂ ਨੇ ਇੱਕ ਹੋਰ ਬੜਾ ਮਾੜਾ ਫੈਸਲਾ ਇਹ ਕੀਤਾ ਕਿ ਜਿਹੜੀ ਵਰਲਡ ਹੈਲਥ ਆਰਗੇਨਾਈਜੇਸ਼ਨ ਹੈ, ਸੰਸਾਰ ਸਿਹਤ ਸੰਸਥਾ ਹੈ, ਉਹਦੇ ਵਿੱਚੋਂ ਅਮਰੀਕਾ ਕਹਿੰਦਾ ਵਾਪਸ ਆ ਜਾਊਗਾ, ਫੰਡਾਂ ਦੇ ਚੱਕਰ ਨੇਗੇ। ਅਗਲੀ ਹੋਰ ਮਾੜੀ ਗੱਲ ਇਹ ਹੈ ਕਿ ਇੱਕ ਪੈਰਿਸ ਐਗਰੀਮੈਂਟ ਹੋਇਆ ਸੀਗਾ ਜਿਹਦੇ ਵਿੱਚ ਅੱਡ ਅੱਡ ਦੇਸ਼ਾਂ ਨੇ ਸਾਡੇ ਦੇਸ਼ ਜਿਹੜੀ ਧਰਤੀ ਦਾ ਵਾਯੂ ਮੰਡਲ ਹੈ, ਵਾਤਾਵਰਨ ਹੈ, ਵਾਤਾਵਰਨ ਆਪਾਂ ਕਹਿੰਦੇ ਹਾਂ ਜ਼ਿਆਦਾਤਰ ਐਨਵਾਇਰਮੈਂਟ, ਉਸ ਨੂੰ ਬਚਾਉਣ ਲਈ ਖਰਚੇ ਕਰਨੇ ਸੀ। ਤੇ ਟਰੰਪ ਪਹਿਲਾਂ ਵੀ ਉਹਦੇ ਉੱਤੇ ਕਾਫੀ ਸਾਰੇ ਇਤਰਾਜ਼ ਲਾਉਂਦਾ ਰਿਹਾ ਤੇ ਉਹਨੇ ਕੱਲ੍ਹ ਇਹ ਕਰਤਾ ਵੀ ਅਸੀਂ ਪੈਰਿਸ ਐਗਰੀਮੈਂਟ ਦੇ ਵਿੱਚੋਂ ਵੀ ਬਾਹਰ ਆ ਰਹੇ ਹਾਂ, ਜਾਣੀ ਇਹ ਇੱਕ ਹੋਰ ਮਾੜਾ ਫੈਸਲਾ ਹੈਗਾ।
ਫਿਰ ਅਗਲਾ ਇੱਕ ਉਸਨੇ ਇਹ ਕੀਤਾ ਵੀ ਜਿਹੜਾ ਕਿਊਬਾ ਨੂੰ ਪਿਛਲੀ ਜਿਹੜੀ ਜੋ ਬਾਈਡਨ ਦੀ ਐਡਮਿਨਿਸਟ੍ਰੇਸ਼ਨ ਹੈ, ਉਹਨੇ ਕਿਊਬਾ ਨੂੰ ਟੈਰਰ ਜਿਹੜੀ ਅੱਤਵਾਦੀਆਂ ਦੀ ਲਿਸਟ ਚੋਂ ਬਾਹਰ ਕੱਢਤਾ ਸੀ, ਉਹਨੇ ਕੱਲ੍ਹ ਪੈਂਦੀ ਸੱਟੇ ਫੇਰ ਦੁਬਾਰਾ ਕਿਊਬਾ ਨੂੰ ਇੱਕ ਅੱਤਵਾਦੀ ਸਟੇਟ ਐਲਾਨ ਦਿੱਤਾ ਹੈਗਾ। ਅਗਲੀ ਹੋਰ ਮਾੜੀ ਗੱਲ ਉਹਨਾਂ ਨੇ ਇਹ ਕੀਤੀ ਹੈ ਵੀ ਜਿਹੜਾ ਉਹ ਪਹਿਲਾਂ ਗੱਲਾਂ ਕਰਦਾ ਸੀਗਾ ਵੀ ਕੈਨੇਡਾ ਤੇ ਮੈਕਸੀਕੋ ਦੇ ਉੱਤੇ ਅਸੀਂ ਟੈਰਿਫ ਲਾਵਾਂਗੇ, ਉਹਨੇ ਪੱਚੀ ਪਰਸੈਂਟ ਟੈਰਿਫ ਲਾਉਣ ਦਾ ਐਲਾਨ ਕਰ ਦਿੱਤਾ ਤਾਂ ਕਿ ਉਹਨਾਂ ਨੂੰ ਦਬਾ ਦਬਾਇਆ ਜਾ ਸਕੇ। ਜਿਹੜੀਆਂ ਉਹ ਪਹਿਲਾਂ ਪਹਿਲਾਂ ਮਨਸ਼ਾਵਾਂ ਜ਼ਾਹਰ ਕਰਦਾ ਵੀ ਮੈਕਸੀਕੋ ਨੂੰ ਵੀ ਮੈਂ ਵਿੱਚੇ ਮਿਲਾ ਲੈਣਾ, ਕੈਨੇਡਾ ਨੂੰ ਵੀ ਮੈਂ ਇਕਵੰਜਵਾਂ ਸੂਬਾ ਬਣਾ ਦੇਣਾ ਵਗੈਰਾ, ਉਧਰਲੇ ਪਾਸੇ ਨੂੰ ਉਹ ਤੁਰਦਾ ਨਜ਼ਰ ਆ ਰਿਹਾ ਹੈ। ਗ੍ਰੀਨਲੈਂਡ ਦੇ ਬਾਰੇ 'ਚ ਉਹ ਕਹਿੰਦਾ ਕਿ ਵੀ ਅਸੀਂ ਇਸ ਨੂੰ ਖਰੀਦ ਹੀ ਲੈਣਾ ਹੈਗਾ, ਦੁਬਾਰਾ ਉਹਨੇ ਉਸ ਨੂੰ ਦੁਹਰਾਇਆ। ਪਨਾਮਾ ਦੀ ਜਿਹੜੀ ਹੈਗੀ ਹੈ ਨਹਿਰ, ਉਹ ਵੀ ਅਸੀਂ ਲੈ ਲੈਣੀ ਹੈ ਵਗੈਰਾ। ਇਸ ਤਰ੍ਹਾਂ ਦੇ ਉਹਦੇ ਬੜੇ ਮਾੜੇ ਮਨਸ਼ੇ ਸਾਹਮਣੇ ਆ ਰਹੇ ਆ ਪਹਿਲੇ ਦਿਨ। ਜਿਹੜਾ ਗਾਜ਼ਾ ਦੇ ਵਿੱਚ ਸੀ ਜਿਹੜਾ ਜੰਗਬੰਦੀ ਹੋਈ ਹੈ, ਉਸ ਜੰਗਬੰਦੀ ਦੇ ਬਾਰੇ 'ਚ ਉਹ ਕਹਿੰਦਾ ਮੈਨੂੰ ਹਾਲੇ ਕੋਈ ਪੂਰਨ ਭਰੋਸਾ ਨਹੀਂ। ਕਹਿਣ ਦਾ ਭਾਵ ਇਹ ਹੈ ਵੀ ਕੁਝ ਦੇ ਦੇਰ ਆਹ ਜਿਹੜੇ ਉਹਨਾਂ ਦੇ ਬੰਦੀ ਛੁੱਟਣ ਤੋਂ ਬਾਅਦ ਹੋ ਸਕਦਾ ਦੁਬਾਰਾ ਜੰਗ ਫੇਰ ਸ਼ੁਰੂ ਹੋ ਜੇ। ਇਹ ਟਰੰਪ ਸਾਹਿਬ ਦਾ ਖਦਸ਼ਾ ਹੈਗਾ। ਤੇ ਉਹਨੇ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਇਜ਼ਰਾਈਲੀ ਜਿਹੜੇ ਲੋਕ ਫਲਸਤੀਨ ਦਾ ਏਰੀਆ ਜਿਹੜਾ ਹੈਗਾ ਵੈਸਟ ਬੈਂਕ, ਪੱਛਮੀ ਕਿਨਾਰਾ, ਉੱਥੇ ਉਹਨਾਂ ਨੇ ਜਬਰੀ ਕਬਜ਼ੇ ਕੀਤੇ ਹੋਏ ਆ, ਜਿਹੜੇ ਉਹਨਾਂ ਦੇ ਅੱਤ ਦਰਜੇ ਦੇ ਸੱਜੇ ਪੱਖੀ ਇਜ਼ਰਾਈਲੀ ਲੋਕ ਨੇ, ਉਹਨਾਂ ਦੇ ਦੇ ਬਾਰੇ 'ਚ ਕੁਛ ਪਹਿਲਾਂ ਉਹਨਾਂ 'ਤੇ ਪਾਬੰਦੀਆਂ ਲੱਗੀਆਂ ਹੋਈਆਂ ਸੀਗੀਆਂ। ਕੱਲ੍ਹ ਟਰੰਪ ਨੇ ਉਹ ਪਾਬੰਦੀਆਂ ਹਟਾਤੀਆਂ, ਜਾਣੀ ਕਿ ਉਹ ਉਹਨਾਂ ਦੇ ਪੱਖ 'ਚ ਖੜ੍ਹ ਗਿਆ, ਇਜ਼ਰਾਈਲੀ ਜਿਹੜੇ ਸੱਜ ਪਛਾਕੜੀ ਲੋਕ ਨੇਗੇ। ਅਤੇ ਅਗਲਾ ਇੱਕ ਜਿਹੜਾ ਇਜ਼ਰਾਈਲ ਨੂੰ ਕੁਛ ਦੇਰ ਪਹਿਲਾਂ ਦੋ ਹਜ਼ਾਰ ਪਾਉਂਡ ਤੋਂ ਭਾਰੇ ਜਿਹੜੇ ਬੰਬ ਦੇਣ 'ਤੇ ਰੋਕ ਲਾ ਦਿੱਤੀ ਸੀਗੀ ਅਮਰੀਕਾ ਦੀ ਉਹਨੇ, ਅਤੇ ਹੁਣ ਉਹਨੇ ਉਹ ਰੋਕ ਖਤਮ ਕਰ ਦਿੱਤੀ। ਕਹਿਣ ਦਾ ਭਾਵ ਹੈ ਕੋਈ ਸੁੱਖ ਸਾਂ ਸ਼ਾਂਤੀ ਵਾਲੇ ਚੰਗੇ ਫੈਸਲੇ ਕੱਲ੍ਹ ਪਹਿਲੇ ਦਿਨ ਨਹੀਂ ਆਏ। ਦੁਨੀਆ ਭਰ ਦੇ ਵਿੱਚ ਇੱਕ ਕਿਸਮ ਦਾ ਟੈਰਰ ਦਾ ਮਾਹੌਲ ਇਸ ਨਾਲ ਪੈ ਬਣਦਾ ਹੈਗਾ। ਲਾਸਟ ਗੱਲ ਦੋ ਦੋਸਤੋ ਤੁਹਾਡੇ ਨਾਲ ਇਹ ਸਾਂਝੀ ਕਰਨੀ ਚਾਹੁੰਦੇ ਹਾਂ ਕਿ ਹੁਣ ਤੱਕ ਆਮ ਇਹ ਹੁੰਦਾ ਸੀ ਵੀ ਬਹੁਤ ਸਾਰੇ ਲੋਕਾਂ ਦੇ ਉੱਤੇ ਬੜੀਆਂ ਗੰਭੀਰ ਧਾਰਾਵਾਂ ਲਾ ਕੇ ਜਿਹੜੇ ਇਨੋਸੈਂਟ ਲੋਕ ਨੇ, ਆਮ ਜਿਹੜੇ ਭੋਲੇ ਭਾਲੇ ਲੋਕ, ਬੇਕਸੂਰ ਲੋਕ, ਉਹਨਾਂ ਨੂੰ ਜੇਲ੍ਹਾਂ 'ਚ ਤੁੰਨਿਆ ਗਿਆ। ਉਹਦੇ 'ਚ ਭੀਮਾ ਕੋਰੇਗਾਂਵ ਵਾਲੇ ਬਹੁਤ ਸਾਰੇ ਲੋਕ ਨੇ, ਉਹਦੇ 'ਚ ਉਮਰ ਖਾਲਿਦ ਅਤੇ ਦੂਸਰਾ ਜਿਹੜਾ ਸ਼ਰਜੀਲ ਇਮਾਮ, ਇਹਨਾਂ ਦੇ ਕੇਸ ਨੇ। ਬਹੁਤ ਸਾਰੀਆਂ ਉਹ ਕੁੜੀਆਂ ਨੇ ਜਿਹੜੀਆਂ ਇੱਦਾਂ ਰਹੀਆਂ, ਕਈਆਂ ਨੂੰ ਗਾਹੇ ਬਗਾਹੇ ਜ਼ਮਾਨਤਾਂ ਮਿਲ ਗਈਆਂ। ਅਤੇ ਹੁਣ ਇੱਕ ਨਵਾਂ ਪ੍ਰਚਲਨ ਪਿੱਛੇ ਤੋਂ ਸ਼ੁਰੂ ਹੋਇਆ ਵੀ ਜੇ ਕੋਈ ਵਿਰੁੱਧ ਸਰਮਾਏਦਾਰ ਪਾਰਟੀ ਦਾ ਵੀ ਵੱਡਾ ਆਗੂ ਕੋਈ ਬੋਲਦਾ, ਜਿਵੇਂ ਰਾਹੁਲ ਗਾਂਧੀ, ਤਾਂ ਉਹਨੂੰ ਅੱਡ ਅੱਡ ਮੁਕੱਦਮਿਆਂ ਦੇ ਵਿੱਚ ਉਲਝਾਓ। ਬਹੁਤ ਸਾਰੇ ਮੁਕੱਦਮੇ ਉਹਦੇ 'ਤੇ ਕੀਤੇ ਹੋਏ ਹੈ। ਕਈ ਤਾਂ ਜਿਹੜੇ ਹੈ ਹੱਤਕ ਦੇ ਹੈਗੇ ਹੈ ਵੀ ਸਾਡੀ ਜਿਹੜੀ ਹੈ ਸਾਨੂੰ ਜਿਹੜਾ ਸਾਡੇ ਜਿਹੜੀ ਸਾਡੀ ਮਾਣ ਸਨਮਾਨ ਨੂੰ ਠੇਸ ਪਹੁੰਚੀ ਹੈ, ਉਹ ਕੱਲ੍ਹ ਉਹਦੇ 'ਤੇ ਇੱਕ ਮੁਕੱਦਮੇ ਦੇ ਵਿੱਚ ਤਾਂ ਸੁਪਰੀਮ ਕੋਰਟ ਨੇ ਰਾਹੁਲ ਗਾਂਧੀ ਨੂੰ ਰਾਹਤ ਦਿੱਤੀ ਹੈ ਵੀ ਅਮਿਤ ਸ਼ਾਹ ਦਾ ਜਿਹੜਾ ਹੈਗਾ ਵੀ ਉਹਦੇ ਵਿਰੁੱਧ ਉਹਨੇ ਕੁਛ ਬੋਲਿਆ ਸੀ ਅਤੇ ਉਹਦੇ 'ਚ ਕਿਸੇ ਬੀਜੇਪੀ ਦੇ ਆਗੂ ਨੇ ਉਹ ਪਾਇਆ ਸੀਗਾ। ਪਰ ਕੁਛ ਦਿਨ ਪਹਿਲਾਂ ਜਿਹੜਾ ਆਰ ਐਸ ਐਸ ਦੇ ਮੁਖੀ ਸ਼੍ਰੀ ਮੋਹਨ ਭਗਵਤ ਨੇ ਬਿਆਨ ਦਿੱਤਾ ਸੀ ਵੀ ਅਸਲੀ ਆਜ਼ਾਦੀ ਜਿਹੜੀ ਹੈ ਦੋ ਹਜ਼ਾਰ ਤੇਈ ਦੇ ਵਿੱਚ ਉਦੋਂ ਆਈ ਹੈ ਜਿਸ ਦਿਨ ਸ਼੍ਰੀ ਰਾਮਚੰਦਰ ਜੀ ਦੇ ਨਾਂ 'ਤੇ ਜਿਹੜਾ ਮੰਦਿਰ ਬਣਿਆਗਾ ਉਸ ਦਾ ਦੀ ਪ੍ਰਾਣ ਪ੍ਰਤਿਸ਼ਠਾ ਹੋ ਗਈ। ਅਸਲੀ ਆਜ਼ਾਦੀ ਉੱਦਣ ਤੋਂ ਸ਼ੁਰੂ ਹੁੰਦੀ ਹੈ। ਉਹਦਾ ਜਵਾਬ ਦਿੰਦਿਆਂ ਹੋਇਆਂ ਰਾਹੁਲ ਗਾਂਧੀ ਨੇ ਪਟਨੇ ਦੇ ਵਿੱਚ ਕਿਹਾ ਸੀ ਕਿ ਸਾਡੀ ਲੜਾਈ ਜਿਹੜੀ ਹੈ ਜਿੱਥੇ ਬੀਜੇਪੀ ਦੇ ਨਾਲ ਹੈ ਉੱਥੇ ਆਰ ਐਸ ਐਸ ਨਾਲ ਹੈ ਅਤੇ ਉਹਨਾਂ 'ਤੇ ਕਾਬਜ਼ ਜਿਹੜੀ ਅੱਜ ਕੱਲ੍ਹ ਭਾਰਤੀ ਸਟੇਟ ਹੈ ਉਹਦੇ ਨਾਲ ਵੀ ਸਾਡੀ ਲੜਾਈ ਹੈ। ਉਹ ਕਿੰਨੀ ਕੁ ਸੱਚ ਹੈ ਕਿੰਨੀ ਕੁ ਝੂਠ ਇਹ ਰਾਹੁਲ ਗਾਂਧੀ ਦੱਸ ਸਕਦੇ ਹੈ। ਪਰ ਇਸ ਦੇ ਉੱਤੇ ਪੈਂਦੀ ਸੱਟੇ ਇੱਕ ਤਾਂ ਜਿਹੜਾ ਗੁਹਾਟੀ ਦੇ ਵਿੱਚ ਅਸਾਮ ਦੇ ਵਿੱਚ ਉਹਦੇ ਵਿਰੁੱਧ ਇੱਕ ਬਹੁਤ ਬੜਾ ਮੁਕੱਦਮਾ ਦਰਜ ਕਰ ਦਿੱਤਾ ਗਿਆ ਵੀ ਇਹ ਜੀ ਭਾਰਤੀ ਸਟੇਟ ਦੇ ਵਿਰੁੱਧ ਹੈ, ਦੇਸ਼ ਦੀ ਏਕਤਾ ਅਖੰਡਤਾ ਦੇ ਵਿਰੁੱਧ ਹੈ, ਵਗੈਰਾ ਵਗੈਰਾ, ਕਾਫੀ ਬੜਾ ਇੱਕ ਪਰਚਾ ਦਰਜ ਹੋ ਗਿਆ। ਇੱਕ ਬੜਾ ਬੇਹੂਦਾ ਕਿਸਮ ਦਾ ਪਰਚਾ ਰਾਹੁਲ ਗਾਂਧੀ ਦੇ ਖਿਲਾਫ ਬਿਹਾਰ ਦੇ ਸਮਸਤੀਪੁਰ ਦੇ ਵਿੱਚ ਦਰਜ ਕੀਤਾ ਗਿਆ ਉੱਥੋਂ ਦੀ ਅਦਾਲਤ ਦੇ ਵਿੱਚ। ਉਹ ਕਰਾਇਆ ਕਿਸੇ ਮੁਕੇਸ਼ ਚੌਧਰੀ ਨੇ। ਮੁਕੇਸ਼ ਚੌਧਰੀ ਜੀ ਫਰਮਾਉਂਦੇ ਹੈ ਵੀ ਜਦੋਂ ਮੈਨੂੰ ਇਹ ਪਤਾ ਲੱਗਿਆ ਕਿ ਜਦੋਂ ਮੈਂ ਸੁਣਿਆ ਵੀ ਰਾਹੁਲ ਗਾਂਧੀ ਭਾਰਤੀ ਸਟੇਟ ਦੇ ਨਾਲ ਲੜਨਾ ਚਾਹ ਰਿਹਾ ਹੈ, ਮੈਂ ਖੜ੍ਹਾ ਖੜ੍ਹਾ ਕੰਬ ਗਿਆ ਅਤੇ ਮੇਰੇ ਹੱਥ 'ਚ ਪੰਜ ਲੀਟਰ ਦਾ ਦੁੱਧ ਦਾ ਭਾਂਡਾ ਫੜਿਆ ਹੋਇਆ ਸੀ ਅਤੇ ਉਹ ਡਿੱਗ ਗਿਆ ਅਤੇ ਦੁੱਧ ਦੁੱਧ ਡੁੱਲ ਗਿਆ ਅਤੇ ਮੇਰਾ ਢਾਈ ਸੌ ਰੁਪਈਏ ਦਾ ਨੁਕਸਾਨ ਹੋ ਗਿਆ। ਇਹ ਮੁਕੱਦਮਾ ਉੱਥੋਂ ਦੀ ਅਦਾਲਤ ਦੇ ਵਿੱਚ ਦਰਜ ਹੋ ਗਿਆ। ਅਦਾਲਤ ਨੇ ਅੱਗੋਂ ਸਵਾਲ ਨਹੀਂ ਕੀਤਾ ਵੀ ਇਹ ਕਿਹੜੀ ਬੇਹੂਦਾ ਗੱਲਾਂ ਕਰ ਰਹੇ ਹੈ। ਸੋ ਇਹ ਸਾਡੇ ਪ੍ਰਬੰਧ ਜਿਹੜਾ ਨਿਆਂ ਪ੍ਰਬੰਧ ਹੈ ਉਹਦਾ ਬੁਰਾ ਹਾਲ ਹੈ ਇਸ ਕਿਸਮ ਦਾ। ਇਸ ਤਰ੍ਹਾਂ ਅਦਾਲਤਾਂ ਚੱਲਣਗੀਆਂ ਕਿ ਐਦਾਂ ਕਿਸੇ ਨਾ ਕਿਸੇ ਆਨੀ ਮਹਾਨੀ ਜਿਹੜਾ ਵੀ ਬੰਦਾ ਕੋਈ ਵੀ ਕੁਝ ਵੀ ਬੋਲਦਾ ਸਰਕਾਰ ਦੇ ਵਿਰੁੱਧ, ਉਹਨਾਂ ਨੂੰ ਇਸ ਤਰ੍ਹਾਂ ਨਾਲ ਤੰਗ ਪਰੇਸ਼ਾਨ ਕੀਤਾ ਜਾਊਗਾ। ਇਹ ਬਹੁਤ ਵੱਡੇ ਸਵਾਲ ਨੇ। ਆਉਣ ਵਾਲੇ ਸਮੇਂ 'ਚ ਭਾਰਤ ਦੇ ਲੋਕਾਂ ਨੂੰ ਇਹਨਾਂ ਸਾਰੀਆਂ ਗੱਲਾਂ ਦੇ ਵਿਰੁੱਧ ਲੜਨਾ ਪਊਗਾ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।